ਜਲੰਧਰ ਦੇ ਕਸਬਾ ਆਦਮਪੁਰ ਦੇ ਵਿੱਚ ਸ਼ਨੀਵਾਰ ਦੁਪਹਿਰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਕੁਝ ਬਦਮਾਸ਼ਾਂ ਨੇ Hoshiarpur ਤੋਂ ਪੇਸ਼ੀ ਤੋਂ ਵਾਪਸ ਆ ਰਹੇ ਦੋ ਨੌਜਵਾਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਜਦਕਿ ਦੂਜਾ ਗੰਭੀਰ ਤੌਰ ਤੇ ਜ਼ਖਮੀ ਹੈ। ਦਰਅਸਲ ਜਲੰਧਰ ਦੇ ਹੀ ਪਿੰਡ ਕਾਲਾ ਬੱਕਰਾ ਦਾ ਰਹਿਣ ਵਾਲਾ ਸੰਨੀ ਆਪਣੇ ਦੋਸਤ ਬਲਿਹਾਰ ਦੇ ਨਾਲ Hoshiarpur ਤੋਂ ਝਗੜੇ ਦੇ ਮਾਮਲੇ ਵਿੱਚ ਪੇਸ਼ੀ ਭੁਗਤਣ ਤੋਂ ਬਾਅਦ ਵਾਪਸ ਪਰਤ ਰਿਹਾ ਸੀ। ਆਦਮਪੁਰ ਦੇ ਕੋਲ ਤਿੰਨ ਲੋਕਾਂ ਨੇ ਬੱਸ ਰੁਕਵਾਈ ਤੇ ਦੋਵਾਂ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ।
ਮੈਂ ਡਰਾਈਵਰੀ ਕਰਦਾ ਪਿਆ ਸੀ। ਤਿੰਨ ਮੁੰਡੇ ਆਏ, ਉਹਨੇ ਮੈਨੂੰ ਕਿਹਾ ਬੱਸ ਰੋਕੀ, ਮੈਂ ਕਿਹਾ ਸਵਾਰੀ ਹੋਣੀ ਆ। ਮੈਂ ਬੱਸ ਰੋਕੀ, ਉਹ ਗੱਡੀ ਵਾਲੇ ਨਿਊਟਰਲ ਵੀ ਸੀ, ਉਹ ਵਿੱਚ ਚੜ੍ਹੇ। ਮੈਂ ਕੰਡਕਟਰ ਨੂੰ ਮੈਂ ਕਿਹਾ ਪੁੱਛ ਲੈ ਕਿੱਥੇ ਜਾਣਾ। ਵਿੱਚ ਚੜ੍ਹੇ, ਉਹਨੇ ਚ ਇੱਕ ਅੱਧਾ ਮਿੰਟ ਲਾਇਆ, ਛਾਤੀ 'ਚ ਮਾਰ ਕੇ ਉਹਦੇ ਚਾਕੂ ਮਾਰੇ ਜਿੱਦਾਂ ਸੀ ਤੇ ਚਾਕੂ ਮਾਰੇ, ਤੇ ਮੈਂ ਇੱਥੋਂ ਉਹ ਮੁੰਡਾ ਠਾ ਮੇਰੇ ਕੋਲ ਆ, ਕਹਿੰਦਾ ਭਾਜੀ ਬਚਾ ਮੈਨੂੰ। ਮੈਂ ਉਹਨੂੰ ਚੱਕਿਆ ਇੱਥੋਂ, ਆਪਣਾ ਬਾਨਾ ਬੰਨ੍ਹ ਕੇ ਉਹਦੇ ਸਰੀਰ 'ਤੇ ਇੱਥੋਂ ਇੱਥੇ ਲੰਮਾ ਪਾਇਆ। ਇੱਥੇ ਸਵਾਰੀਆਂ ਬੈਠੀਆਂ ਸੀ, ਮੈਂ ਪਾਣੀ ਪੂਣੀ ਪਿਲਾਇਆ। ਅਸੀਂ ਫੋਨ ਕੀਤਾ ਐਂਬੂਲੈਂਸ ਵਾਲੇ, ਕਹਿੰਦੇ ਆ ਗਏ, ਆ ਗਏ, ਆ ਗਏ। ਇੱਕ ਅੱਧੇ ਮਿੰਟ 'ਚ ਮੁੰਡਾ ਮਰ ਗਿਆ ਵਿਚਾਰਾ।
ਅਸੀਂ ਤਾਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਚਾਹੀਦਾ, ਜਿਨ੍ਹਾਂ ਨੇ ਮਾਰਿਆ ਤੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਬਸ।
ਪੁਲਿਸ ਦੇ ਮੁਤਾਬਕ ਸਨੀ ਉੱਤੇ ਕਿਡਨੈਪਿੰਗ ਦਾ ਕੇਸ ਦਰਜ ਸੀ ਤੇ ਇਸੇ ਮਾਮਲੇ ਦੇ ਵਿੱਚ ਪੇਸ਼ੀ ਭੁਗਤ ਕੇ ਉਹ ਵਾਪਸ ਆ ਰਿਹਾ ਸੀ। ਇਸ ਦੌਰਾਨ ਕੁਝ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਦਾ ਪਿੱਛਾ ਕਰ ਰਹੇ ਸਨ ਤੇ ਨਾਲਾ ਪਿੰਡ ਦੇ ਕੋਲ ਬੱਸ ਰੋਕ ਕੇ ਉਹਨਾਂ ਨੇ ਸਵਾਰੀਆਂ ਦੇ ਸਾਹਮਣੇ ਹੀ ਸਨੀ ਨੂੰ ਕਤਲ ਕਰ ਦਿੱਤਾ।
ਅਸੀਂ ਐਫ ਆਈ ਆਰ ਦਰਜ ਕਰ ਲਈ ਹੈ। ਐਫ ਆਈ ਆਰ ਦੇ ਵਿੱਚ ਜਿਹੜਾ ਸੁਖਵਿੰਦਰ ਕੁੱਕੜ ਜਿਹੜਾ ਮੁੰਡਾ ਹੈਗਾ, ਉਹਦੇ ਅਗੇਂਸਟ ਬਾਈ ਨੇਮ, ਮਤਲਬ ਉਹਨੂੰ ਆਇਡੈਂਟੀਫਾਈ ਕੀਤਾ ਨਾਮ ਤੋਂ। ਬਾਕੀ ਜਿਹੜੇ ਬੰਦੇ ਆ, ਉਹਨਾਂ ਨੂੰ ਅਸੀਂ ਜਲਦੀ ਟ੍ਰੇਸ ਆਊਟ ਕਰਕੇ ਅਰੈਸਟ ਕਰ ਲਾਂਗੇ।